ਮੁਰਦਾਬਾਦ, ਮੁਰਦਾਬਾਦ। ਫਾਸੀਵਾਦ ਸਰਕਾਰਾਂ ਮੁਰਦਾਬਾਦ।
ਉਹਦੇ ਕਰਕੇ ਪੂਰੇ ਹੈੱਡਕੁਆਟਰਾਂ ਪਰ ਡੀਸੀ ਦਫ਼ਤਰਾਂ ਜਾਂ ਮਤਲਬ ਤਹਿਸੀਲਾਂ ਤੇ ਧਰਨੇ ਮੁਜ਼ਾਹਰੇ ਹੋ ਰਹੇ ਨੇ। ਉਹਨਾਂ ਦੇ ਬੀਜੇਪੀ ਸਰਕਾਰ, ਹਰਿਆਣਾ ਸਰਕਾਰ ਤੇ ਅਫਸਰਾਂ ਦੇ ਪੁਤਲੇ ਫੂਕੇ ਜਾ ਰਹੇ। ਡੀਸੀ ਦਫ਼ਤਰ ਅੱਗੇ ਜਾ ਕੇ ਸਾਰੇ ਹੈੱਡਕੁਆਟਰਾਂ ਤੇ ਪੁਤਲੇ ਫੂਕੇ ਜਾਣਗੇ।
ਸਰ, ਕੀ ਨਾਮ ਹੈ?
ਗੁਰਧਿਆਨ ਸਿੰਘ ਸੋਹਣਾ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਏਕਤਾ ਭਟੜੀ ਕਲਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਜਿਹੜਾ ਪ੍ਰਦਰਸ਼ਨ ਜਿਹੜੇ ਹਰਿਆਣਾ ਸਰਕਾਰ ਨੇ ਸਿੱਧੀਆਂ ਗੋਲੀਆਂ ਚਲਾਈਆਂ ਤੇ ਕਿਸਾਨਾਂ ਤੇ, ਸਾਡਾ ਇੱਕ ਸ਼ਹੀਦ ਹੋਇਆ ਸੁਖਕਰਨ ਸਿੰਘ ਸ਼ਹੀਦ ਹੋਇਆ ਸਿੱਧੀਆਂ ਗੋਲੀਆਂ ਮਾਰ ਕੇ। ਸਰਕਾਰ ਉਹ ਅਫਸਰਾਂ ਨੂੰ, ਹਰਿਆਣਾ ਸਰਕਾਰ ਰਾਸ਼ਟਰਪਤੀ ਮੈਡਲ ਵਗੈਰਾ ਦੇ ਰਹੀ ਆ। ਉਹਦੇ ਕਰਕੇ ਜਿਹੜੇ ਕਿਸਾਨ ਲੋਕਾਂ ਦੇ ਢਿੱਡ ਭਰਦੇ ਨੇ ਫਸਲਾਂ ਪਾਲ ਪਾਲ ਕੇ, ਆਪਣੀਆਂ ਹੱਕੀ ਮੰਗਾਂ ਵਾਸਤੇ ਦਿੱਲੀ ਜਾ ਨਹੀਂ ਸਕਦੇ, ਉਹਨਾਂ ਕੋਲ ਸਿੱਧੀਆਂ ਗੋਲੀਆਂ ਮਾਰ ਰਹੇ ਨੇ, ਸਰਕਾਰ ਉਹਨਾਂ ਨੂੰ ਸਨਮਾਨਿਤ ਕਰ ਰਹੀ ਆ। ਉਹਦੇ ਕਰਕੇ ਪੂਰੇ ਹੈੱਡਕੁਆਟਰਾਂ ਪਰ ਡੀਸੀ ਦਫ਼ਤਰਾਂ ਜਾਂ ਮਤਲਬ ਤਹਿਸੀਲਾਂ ਤੇ ਧਰਨੇ ਮੁਜ਼ਾਹਰੇ ਹੋ ਰਹੇ ਨੇ। ਉਹਨਾਂ ਦੇ ਬੀਜੇ ਸਰਕਾਰ, ਹਰਿਆਣਾ ਸਰਕਾਰ ਤੇ ਅਫਸਰਾਂ ਦੇ ਪੁਤਲੇ ਫੂਕੇ ਜਾ ਰਹੇ ਨੇ।
ਕੀ ਲੱਗਦਾ ਹਰਿਆਣੇ ਤੋਂ ਹਰਿਆਣੇ ਵੱਲੋਂ ਜਿਹੜਾ ਆਇਆ ਸੀ ਕਿ ਦਿੱਲੀ ਨੂੰ ਕਿਸਾਨ ਕੁਝ, ਲੇਕਿਨ ਬਾਰਡਰ ਵਾਲੇ ਤਾਂ ਕਿਸਾਨ ਬੈਠੇ ਹੈ, ਕਿੱਦਾਂ ਦੇਖਦੇ ਹੋ ਮੰਗਾਂ ਨੂੰ ਲੈ ਕੇ?
ਦੇਖੋ, ਜਿਹੜੀਆਂ ਇਹ ਮੰਗਾਂ ਨੇ, ਕਿਸਾਨ ਦੀਆਂ ਮੰਗਾਂ, ਦਸ ਮੰਗਾਂ ਨੇ, ਉਹ ਬੀਜੇਪੀ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ। ਜਦੋਂ ਬੀਜੇਪੀ ਸਰਕਾਰ ਸੱਤਾ ਚ ਆਈ ਤੇ ਉਹਨਾਂ ਇਹ ਮੰਗਾਂ ਮੰਨੀਆਂ ਤੀਆਂ ਵੀ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਵਾਂਗੇ, ਬਾਕੀ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਇਹ ਸਾਰੇ ਮੰਗਾਂ ਉਹਨਾਂ ਨੇ ਮੰਨੀਆਂ ਵੀ ਤੀਆਂ, ਪਰ ਸਰਕਾਰ ਨੇ ਵਾਅਦਾ ਖਿਲਾਫੀ ਕਰੀ ਇਹਦੇ ਵਿੱਚ। ਉਹਦੇ ਕਰਕੇ ਦੇਖੋ, ਜਿਹੜੀ ਬੀਜੇਪੀ ਸਰਕਾਰ ਆ ਉਹ ਕਿਸਾਨ ਮਜ਼ਦੂਰ ਵਿਰੋਧੀ ਆ, ਕਿਉਂਕਿ ਕਾਰਪੋਰੇਟ ਸੈਕਟਰ ਨੂੰ ਉੱਪਰ ਚੱਕਦੀ ਜਾ ਰਹੀ ਆ, ਕਿਸਾਨ ਤੇ ਮਜ਼ਦੂਰਾਂ ਨੂੰ ਹੇਠਾਂ ਲੈ ਕੇ ਜਾਂਦੀ ਆ। ਉਹਦੇ ਵਿੱਚ ਜਿਵੇਂ ਆਪਾਂ ਉਦਾਹਰਨ ਦੇ ਤੌਰ ਤੇ ਨੋਟਬੰਦੀ ਹੋ ਗਈ, ਕਦੇ ਕਰੋਨਾ ਟਾਈਮ ਹੋ ਗਿਆ, ਕਦੇ ਦੇਖੋ ਜਿਹੜਾ ਮਜ਼ਦੂਰ ਵੀ ਅੱਜ ਉਹ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦਾ, ਕਿਉਂਕਿ ਜੇ ਆਪਾਂ ਦੂਜੇ ਫੈਕਟਰੀ ਦੀ ਗੱਲ ਕਰਦੇ ਹਾਂ, ਸੱਤ ਹਜ਼ਾਰ ਅੱਠ ਹਜ਼ਾਰ ਰੁਪਏ ਤਨਖਾਹ ਲੋਕ ਕੰਮ ਕਰ ਰਹੇ, ਸੱਤ ਅੱਠ ਹਜ਼ਾਰ ਨਾਲ ਕਿਵੇਂ ਗੁਜ਼ਾਰਾ ਹੋ ਜਾਊਗਾ? ਉਹਦੇ ਕਰਕੇ ਜਿਹੜੀ ਬੀਜੇਪੀ ਸਰਕਾਰ ਉਹ ਕਾਰਪੋਰੇਟ ਸੈਕਟਰ ਨੂੰ ਵਧਾਵਾ ਦੇ ਰਹੀ ਆ, ਕਿਸਾਨ ਤੇ ਮਜ਼ਦੂਰ ਨੂੰ ਹੇਠਾਂ ਦੀ ਰਹੀ ਹੈ।
ਕੀ ਰਣਨੀਤੀ ਰਹੇਗੀ ਅੱਜ ਦੀ? ਸਿਰਫ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਹੈ ਜਾਂ ਡੀਸੀ ਦਫ਼ਤਰ ਵੱਲ ਵੀ ਕੂਚ ਕਰਨਾ ਹੈ?
ਦੇਖੋ, ਡੀਸੀ ਦਫ਼ਤਰ ਅੱਗੇ ਜਾ ਕੇ ਸਾਰੇ ਹੈੱਡਕੁਆਟਰਾਂ ਤੇ ਪੁਤਲੇ ਫੂਕੇ ਜਾਣਗੇ, ਹਰਿਆਣਾ ਸਰਕਾਰ ਤੋਂ ਭ੍ਰਿਸ਼ਟ ਅਫਸਰਾਂ ਦੇ, ਬੀਜੇਪੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਕਿਉਂਕਿ ਉਹ ਕਿਸਾਨ ਮਜ਼ਦੂਰ ਵਿਰੋਧੀ ਆ। ਕਿਸਾਨ ਕੋਈ ਆਤੰਕਵਾਦੀ ਤਾਂ ਹੈ ਨਹੀਂ। ਦੇਖੋ, ਜਦੋਂ ਕਿਸਾਨ ਜਿਹੜੇ ਪੰਜਾਬ ਦੇ ਲੋਕ, ਭਾਰਤ ਦੇ ਲੋਕ ਆਪਣੀ ਰਾਜਧਾਨੀ ਜਾ ਸਕਦੇ, ਜਦੋਂ ਅਸੀਂ ਹਰਿਆਣਾ ਦੇ ਬਾਰਡਰ ਤੇ ਗਏ, ਉੱਥੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਸਿੱਧੀਆਂ ਗੋਲੀਆਂ ਮਰਾਈਆਂ ਨੇ, ਅੱਥਰੂ ਗੈਸ ਗੇਰੇ ਨੇ, ਗੈਸ ਗੋਲੇ ਕਰਨ ਨੇ, ਕਿੰਨੇ ਹਜ਼ਾਰਾਂ ਮੁੰਡੇ ਸਾਡੇ ਫੱਟੜ ਹੋਏ ਨੇ, ਕਿੰਨੇ ਸ਼ਹੀਦ ਹੋਏ ਨੇ। ਉਹਦੇ ਕਰਕੇ ਦੇਖੋ, ਜੇ ਆਪਾਂ ਲੋਕਤੰਤਰ ਦੀ ਗੱਲ ਕਰੀਏ, ਲੋਕਤੰਤਰ ਤਾਂ ਨਹੀਂ ਹੈਗਾ। ਦੇਖੋ, ਲੋਕਾਂ ਵਾਸਤੇ ਹੋਰ ਕਾਨੂੰਨ ਆ, ਆਮ ਲੋਕਾਂ ਵਾਸਤੇ ਹੋਰ ਆ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਸਮੇਂ 'ਚ?
ਦੇਖੋ, ਅਸੀਂ ਜਿਹੜੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਲੜ ਰਹੇ ਹਾਂ, ਜਦ ਤੱਕ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਬੀਜੇਪੀ ਸਰਕਾਰ ਮੰਨੀ ਬੈਠੀ ਆ, ਮੰਨੀਆਂ ਹੋਈਆਂ ਮੰਗਾਂ ਨੇ, ਜਦ ਤੱਕ ਇਹ ਪੂਰੇ ਨਹੀਂ ਹੁੰਦਾ ਉਸ ਟਾਈਮ ਤੱਕ ਅਸੀਂ ਸੰਘਰਸ਼ ਲੜਾਂਗੇ। ਜਿਵੇਂ ਇਹਦੀ ਤਾਜ਼ਾ ਉਦਾਹਰਨ ਆਪਾਂ ਜਿਹੜੀਆਂ ਪਿੱਛੇ ਹੁਣ ਵੋਟਾਂ ਪਈਆਂ ਨੇ, ਉਹਦੇ ਜਿੱਥੇ ਜਿੱਥੇ ਅੰਦੋਲਨ ਦਾ ਪ੍ਰਭਾਵ ਰਿਹਾ, ਬੀਜੇਪੀ ਸਰਕਾਰ ਨੂੰ ਕਾਫੀ ਫਰਕ ਪਿਆ। ਦੇਖੋ, ਜੇ ਜਿਹੜੇ ਪੰਜ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਲੜ ਰਹੇ ਨੇ, ਉਹ ਆਪਣੀ ਹੱਕਾਂ ਮੰਗਾਂ ਵਾਸਤੇ ਲੜ ਰਹੇ ਨੇ, ਉਹ ਸਾਰੇ ਭਾਰਤ ਦੀਆਂ ਮੰਗਾਂ ਨੇ।
ਉਹ ਕੋਈ ਕਿਸੇ ਇੱਕ ਬੰਦੇ ਦੀ ਮੰਗ ਨਹੀਂ ਹੈਗੀ। ਜੇ ਐਮਐਸਪੀ ਗਰੰਟੀ ਕਾਨੂੰਨ ਬਣਦਾ ਤਾਂ ਹਰ ਇੱਕ ਵਰਗ ਨੂੰ ਫਾਇਦਾ ਹੋਊਗਾ, ਕਿਉਂਕਿ ਹੁਣ ਆਪਾਂ ਗੱਲ ਕਰਾਂ ਜੇ ਐਮਐਸਪੀ ਜਿਹੜੀ ਚੀਜ਼ ਹੈ ਜੀਰੀ ਤੇ ਕਣਕ ਤੇ ਦਿੰਦੇ, ਲੋਕਾਂ ਨੂੰ ਪਤਾ ਜੇ ਲ- ਮੰਡੀ ਦਾ ਰੇਟ ਦੋ ਹਜ਼ਾਰ ਬਾਈ ਸੌ ਆ ਤਾਂ ਆਪਾਂ ਵੱਧ ਤੋਂ ਵੱਧ ਕਿਸੇ ਨੇ ਕਣਕ ਜਾਂ ਜੀਰੀ ਲੈਣ ਨੂੰ ਤੇਈ ਸੌ ਮਿਲ ਜਾਂਦੀ ਆ। ਪਰ ਦੂਜੇ ਪਾਸੇ ਜਿਹੜੀਆਂ ਦੂਜੀਆਂ ਫਸਲਾਂ ਨੇ, ਜੇ ਉਹ ਮ- ਮੰਡੀ ਦੇ ਵਿੱਚ ਪੰਜ ਰੁਪਏ ਜਾ ਰਹੀ ਆ, ਵਾਪਸ ਮੁੜ ਕੇ ਵੀਹ ਰੁਪਏ ਕਿਲੋ ਮੁੜਦੀ ਆ। ਜੇ ਆਪਾਂ ਨੂੰ ਪਤਾ ਹੋਊਗਾ ਵੀ ਹਾਂ ਬਾ ਗੋਭੀ ਪੰਜ ਰੁਪਏ ਕਿਲੋ ਆ, ਆਲੂ ਦਸ ਰੁਪਏ ਕਿਲੋ ਆ, ਤਾਂ ਉਹ ਇੱਕ ਦੋ ਰੁਪਏ ਦੇ ਫਸਲਾਂ ਲੋਕਾਂ ਨੂੰ ਮਿਲ ਜੂਗੀ, ਲੋਕਾਂ ਦੀ ਲੁੱਟ ਖਸੁੱਟ ਨਹੀਂ ਹੋਊਗੀ। ਇਹ ਸਾਡਾ ਉਹ।